ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਜੀ ਆਪਾਂ ਤੁਹਾਨੂੰ ਰੈਸਪੀ ਬਣਾ ਕੇ ਦਿਖਾਉਂਦੇ ਆ, ਸੂਜੀ ਦੀ ਬਰਫੀ ਬਣਾਵਾਂਗੇ। ਇੱਕ ਕੌਲੀ ਮੈਂ ਸੂਜੀ ਦੀ ਲਈ ਆ, ਆ ਇੱਕ ਕੜਛੀ ਛੋਟੀ ਜੀ ਮਿਲਕ ਪਾਊਡਰ ਦੀ ਲਈ ਆ, ਆ ਚੀਨੀ ਆ ਜੀ, ਆ ਘਿਓ ਆਪਣੇ ਕੋਲੇ ਆ, ਥੋੜਾ ਜਿਹਾ ਪਾਣੀ ਆ। ਦਿਖਾਉਂਦੇ ਆ ਹੁਣ। ਨਾਲ ਹੀ ਮੈਂ ਇੱਧਰ ਚਾਸਣੀ ਧਰ ਦੇਣੀ ਆ ਤੇ ਨਾਲ ਹੀ ਇੱਧਰ ਮੈਂ ਸੂਜੀ ਭੁੰਨਣੀ ਸ਼ੁਰੂ ਕਰ ਦੇਣੀ ਆ ਹੁਣ। ਤੇ ਆ ਲਓ ਜੀ, ਹੁਣ ਆਪਾਂ ਅੱਧੀ ਕੌਲੀ ਲਈ ਆ ਘਿਓ ਦੀ, ਘਿਓ ਆਪਾਂ ਉਹਦੇ ਵਿੱਚ ਪਾਤਾ ਜੀ। ਤੇ ਆਹ ਇੱਕ ਕੌਲੀ ਹੈਗੀ ਥੋੜੀ ਉਨੀ ਆ ਸੂਜੀ ਦੀ, ਇਹ ਆਪਾਂ ਨੂੰ ਇਹਦੇ ਵਿੱਚ ਮਿਕਸ ਕਰਕੇ ਆਪਾਂ ਇਹਨੂੰ ਹੁਣ ਭੁੰਨਦੇ ਆ। ਘਿਓ ਆਪਣਾ ਪਗਰ ਚੁੱਕਿਆ ਜੀ, ਆ ਲਓ ਜੀ। ਤੇ ਆਹ ਆਪਣੀ ਚੀਨੀ ਆ ਜੀ, ਆਹ ਮਿਲਕ ਪਾਊਡਰ। ਇੰਨਾ ਕੁ ਇੰਨੇ ਕੁ ਸਮਾਨ ਦੇ ਨਾਲ ਦੇਖਿਓ ਆਪਣੀ ਸੂਜੀ ਕਿੰਨੀ ਸੋਹਣੀ ਆਹ ਬਣਦੀ ਆ। ਤੇ ਇੱਧਰ ਆਪਾਂ ਟਾਈਮ ਥੋੜਾ ਜਿਹਾ ਘੱਟ ਬਚਿਆ ਜੀ, ਇੱਧਰ ਵੀ ਮੈਂ ਨਾਲ ਹੀ ਆਪਦਾ ਗੈਸ ਲਗਾ ਦਿੱਤੀ ਆ। ਤੇ ਇੱਧਰ ਆਪਾਂ ਨਾਲ ਹੀ ਇਹ ਚੀਨੀ ਨੂੰ ਵਿੱਚ ਨਹੀਂ ਜੀ ਪਾਉਣੀ ਹੈਗੀ, ਇਹਦੀ ਆਪਾਂ ਚਾਸਣੀ ਬਣਾਉਣੀ ਆ। ਇੱਧਰ ਇਹਨੂੰ ਮੈਂ ਨਾਲ ਹੀ ਚਾਸਣੀ ਬਣਨੀ ਸ਼ੁਰੂ ਕਰਦਾ, ਕਿਉਂਕਿ ਮੇਰੇ ਕੋਲ ਟਾਈਮ ਘੱਟ ਬਚਿਆ, ਮੈਂ ਕਿਸੇ ਦੇ ਘਰ ਗਈ ਹੋਈ ਸੀ, ਇਸ ਕਰਕੇ। ਆਹ ਲਓ ਜੀ, ਭੁੰਨਦੇ ਆ ਬਾਹਲੀ ਇਹਨੂੰ ਲਾਲ ਜੀ ਨਹੀਂ ਕਰਨਾ, ਜਾਣੀ ਆਪਾਂ ਵਾਈਟ ਵਾਈਟ ਹੀ ਰੱਖਾਂਗੇ, ਹਲਕਾ ਹਲਕਾ ਭੁੰਨਣਾ ਇਹਨੂੰ ਆਪਾਂ। ਨਾਲ ਹੀ ਆਪਣੀ ਚਾਸਣੀ ਬਣ ਜੂਗੀ, ਨਹੀਂ ਤਾਂ ਫਿਰ ਹੋਰ ਦੇਰ ਲੱਗ ਜੂ। ਇਹ ਅੱਗੇ ਇੱਕ ਵੇਲਾ ਹੋ ਚੁੱਕਿਆ ਜੀ। ਲਓ ਜੀ, ਸੂਜੀ ਆਪਣੀ ਭੁੱਜ ਚੁੱਕੀ ਆ, ਕਿਉਂਕਿ ਆਪਣੀ ਬਾਹਲੀ ਇਹਦਾ ਕਲਰ ਚੇਂਜ ਨਹੀਂ ਕਰਨਾ ਹੈਗਾ। ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਆਪਾਂ ਇਲਾਇਚੀ ਪਾਊਡਰ ਐਡ ਕਰਦੇ ਹਾਂ ਇਹਦੇ ਵਿੱਚ ਜੀ। ਜੇ ਤੁਸੀਂ ਨਹੀਂ ਹੈਗਾ ਘਰ ਦੇ ਵਿੱਚ, ਕਈ ਵਾਰ ਨਹੀਂ ਵੀ ਹੁੰਦੀ ਤਾਂ ਸਕਿਪ ਵੀ ਕਰ ਸਕਦੇ ਹੋ, ਇਹ ਵੀ ਕੋਈ ਜ਼ਰੂਰੀ ਨਹੀਂ ਹੈਗਾ। ਤੇ ਹੁਣ ਆਪਾਂ ਪਾਉਣ ਲੱਗੇ ਜੀ ਮਿਲਕ ਪਾਊਡਰ। ਜੇ ਤੁਹਾਡੇ ਕੋਲ ਘਰ ਦੇ ਵਿੱਚ ਕਈ ਵਾਰ ਮਿਲਕ ਪਾਊਡਰ ਨਹੀਂ ਹੈਗਾ ਤਾਂ ਮਲਾਈ ਵੀ ਪਾ ਸਕਦੇ ਹੋ ਦੋ ਚਮਚੇ। ਜੇ ਮਲਾਈ ਹੈਗੀ ਹੈ ਤਾਂ ਮਿਲਕ ਪਾਊਡਰ, ਨਹੀਂ ਤਾਂ ਉਹ ਵੀ ਪਾ ਸਕਦੇ ਹੋ ਤੁਸੀਂ। ਦੋਹਾਂ ਚੋਂ ਇੱਕ ਚੀਜ਼ ਕੋਈ ਮਰਜ਼ੀ ਪਾ ਲਓ, ਕੋਈ ਨਹੀਂ ਹੈਗਾ, ਉਹੀ ਆਪਾਂ ਪਾਉਣਾ। ਆਹ ਲਓ ਜੀ, ਦੇਖੋ ਕਿੰਨਾ ਸੋਹਣਾ ਹੋ ਗਿਆ ਜੀ। ਉਧਰ ਮੇਰੀ ਚਾਸਣੀ ਧਰੀ ਹੋਈ ਆ, ਉਹ ਵੀ ਮੈਂ ਅੱਜ ਗੈਸ ਬੰਦ ਕਰਤਾ, ਉਹ ਵੀ ਮੈਂ ਦੇਖਦੀ ਆ। ਉਹ ਵੀ ਆਪਾਂ ਇੱਕ ਤਾਰ ਦੀ ਓ ਬਣਾਉਣੀ ਆ, ਉਹ ਦੋ ਤਾਰ ਨਹੀਂ।
ਲਓ ਜੀ, ਮਿਲਕ ਪਾਊਡਰ ਬਿਲਕੁਲ ਇਹਦੇ ਵਿੱਚ ਮਿਕਸ ਹੋ ਚੁੱਕਿਆ, ਬਿਲਕੁਲ ਗੰਢਾਂ। ਆਹ ਦੇਖੋ, ਚੱਲਦਾ ਪੈਂਦਾ। ਆਹ ਦੇਖੋ ਜੀ, ਕਿੰਨਾ ਸੋਹਣਾ ਕਲਰ ਹੋ ਚੁੱਕਿਆ। ਹੁਣ ਆਪਾਂ ਇੱਧਰਲਾ ਫੇਰ ਗੈਸ ਚਲਾ ਦੇਣਾ। ਮੈਂ ਬੰਦ ਕਰਤਾ ਸੀ, ਚਾਸਨੀ ਮੈਂ ਨਾਲ ਹੀ ਧਰਤੀ ਸੀਗੀ। ਇਹਦੇ ਵਿੱਚ ਆਪਾਂ ਪਾਈ ਹੈ ਇੱਕ ਕੌਲੀ ਚੀਨੀ ਦੀ, ਅੱਧਾ ਕੱਪ ਪਾਇਆ ਆਪਾਂ ਪਾਣੀ ਦਾ। ਦੇਖੋ, ਚਾਸਨੀ ਬਣਾਉਣੀ ਆ ਸਿਰਫ ਆਪਾਂ ਇੱਕ ਤਾਰ ਦੀ। ਅਜੇ ਮਾੜੀ ਜਿਹੀ ਕਸਰ ਬਣਦੀ ਹੈ, ਵੈਸੇ ਤਾਂ ਬਣ ਚੁੱਕੀ ਆ ਚਾਸਨੀ ਬਣੀ ਹੋਈ ਆ। ਲਓ ਜੀ, ਚਾਸਨੀ ਆਪਣੀ ਤਿਆਰ ਆ ਜੀ ਇੱਕ ਤਾਰ ਦੀ। ਹੁਣ ਆਪਣਾ ਇਹ ਵੀ ਗਰਮ ਹੈ, ਮੈਨੂੰ ਕੱਪੜਾ ਦਿਓ ਬਾਈ। ਆ ਲਓ ਜੀ, ਚਾਸਣੀ ਆਪਣੀ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦੇਣੀ ਆ। ਆ ਲਓ ਜੀ, ਇੱਧਰ ਆਪਣੀ ਸੂਜੀ ਵੀ ਗਰਮ ਸੀ, ਸੂਜੀ ਵੀ ਉਧਰ ਕਿਉਂ ਮੇਰੀ ਚਾਸਣੀ ਨਾਲ ਹੀ ਧਰੀ ਹੋਈ ਸੀ, ਉਧਰ ਸੂਜੀ ਅਜੇ ਗਰਮ ਹੀ ਸੀ। ਜੇ ਆਪਣੀ ਸੂਜੀ ਮਤਲਬ ਠੰਡੀ ਵੀ ਹੋ ਗਈ ਆ ਤਾਂ ਉਹਨੂੰ ਆਪਾਂ ਗਰਮ ਵੀ ਕਰਨਾ, ਇਹਨੂੰ ਠੰਡੀ ਨਹੀਂ ਰੱਖਣਾ ਹੈਗਾ। ਆਪਾਂ ਹਜੇ ਵੀ ਹੁਣ ਵੀ ਮਾੜਾ ਗੈਸ ਚਲਾ ਦਿੰਦੇ, ਮਾੜਾ ਹੋਰ ਭੁੱਜ ਜੂ ਨਾਲੇ। ਇਹ ਹੈ ਤਾਂ ਜੀ ਜਿਵੇਂ ਆਪਾਂ ਸੂਜੀ ਦਾ ਪ੍ਰਸ਼ਾਦ ਬਣਾਉਣ ਉਹੀ ਸਿਸਟਮ ਹੀ ਆ, ਜਾਣੀ ਉਹਦੇ ਵਿੱਚ ਆਪਾਂ ਊਂ ਪਾਣੀ ਪਾ ਦਿੰਦੇ ਹਾਂ ਗਰਮ ਕਰਕੇ, ਤੇ ਇਹਦੇ ਵਿੱਚ ਬਸ ਉਹ ਚਾਸਨੀ ਬਣਾ ਕੇ ਪਾਈ ਆਪਾਂ। ਆਹ ਲਓ ਜੀ, ਇਹਨੇ ਬਿਲਕੁਲ ਇਕੱਠਾ ਹੋ ਜਾਣਾ, ਜਿਵੇਂ ਖੋਆ ਕੜਾਹੀ ਛੱਡ ਦਿੰਦਾ ਨਾ, ਉਵੇਂ ਇਹਨੇ ਹੋ ਜਾਣਾ। ਦੇਖੋ ਜੀ, ਲੱਗ ਗਿਆ ਨਾ ਗੋਲ ਹੋਣ। ਸੋਹਣਾ ਮਿਕਸਚਰ ਤਿਆਰ ਆ ਜੀ। ਬਸ ਆਪਾਂ ਫਿਰ ਇਹਨੂੰ ਕਿਸੇ ਥਾਲ 'ਚ ਜਾਂ ਟਰੇ ਦੇ ਵਿੱਚ ਆਪਾਂ ਪਾ ਕੇ ਇਹਨੂੰ ਫਰੈਸ਼ ਕਰ ਦੇਣਾ ਉਹਦੇ 'ਚ। ਇਹ ਜੀ ਬਣਾ ਜੂਗਾ ਵਧੀਆ। ਆ ਲਓ ਜੀ, ਆਪਣਾ ਸਮਾਨ ਤਿਆਰ ਆ ਜੀ। ਇਹ ਥੋੜ੍ਹਾ ਜਿਹਾ ਮੈਂ ਮਿਲਕ ਪਾਊਡਰ ਵੱਧ ਪਾਤਾ ਵੀ ਹੋਰ ਸਵਾਦ ਲੱਗੂ, ਛੇਤੀ ਜੰਮ ਜੂ ਨਾਲੇ।
ਆ ਲਓ ਜੀ, ਆਪਾਂ ਥਾਲ 'ਚ ਪਾਤਾ, ਪ੍ਰੈਸ ਕਰਤੀ ਆ ਕੌਲੀ ਨਾਲ ਕਿਉਂਕਿ ਗਰਮ ਆ। ਆਪਾਂ ਥੋੜੇ ਜਿਹੇ ਡਰਾਈ ਫਰੂਟ ਵੀ ਪਾ ਦਿੰਨੇ ਆ, ਉਹਦੇ ਨਾਲ ਥੋੜੀ ਜਿਹੀ ਸ਼ਾਈਨਿੰਗ ਜੀ ਆਜੂ ਉੱਤੇ, ਜਿਵੇਂ ਆਪਾਂ ਕਹਿੰਦੇ ਸੋਹਣਾ ਲੱਗਦਾ। ਬਾਹਲੇ ਤਾਂ ਨਹੀਂ ਪਾਵਾਂਗੇ, ਗਰਮੀ ਆ, ਗਰਮੀ ਕਰਕੇ ਫਿਰ ਇਹ ਤੁਹਾਨੂੰ ਪਤਾ ਵੀ। ਆ ਲਓ ਜੀ, ਦੇਖੋ, ਹੁਣ ਮੂਹਰੇ ਆਉਂਦੀਆਂ ਨੇ ਆਹ ਰੱਖੜੀਆਂ, ਦੀਵਾਲੀ, ਦੁਸਹਿਰਾ। ਹੁਣ ਆਪਾਂ ਘਰੇ ਹੀ ਬਣਾਈਏ ਤੇ ਨਾ ਸਸਤੀ ਪੈਂਦੀ ਹੈ ਜੀ। ਉੱਥੋਂ ਤਾਂ ਪੰਜ ਚਾਰ ਸੌ ਦੀ ਨਾਰਮਲ ਕਿਲੋ ਆਉਂਦੀ ਆ, ਇੱਥੇ ਤਾਂ ਸੌ ਦੋ ਸੌ ਦੇ ਵਿੱਚ ਦੋ ਕਿਲੋ ਬਣ ਜਾਣੀ ਆ। ਲੈ ਦੇਖੋ ਕਿੰਨਾ ਸੋਹਣਾ ਇਹਦਾ ਕਲਰ ਆ, ਕਿੰਨੀ ਸੋਹਣੀ ਲੱਗਦੀ ਆ। ਇਹਨੂੰ ਹੁਣ ਜੇ ਠੰਡੀ ਹੋ ਗਈ ਫਿਰ ਆਪਾਂ ਇਹਦੀਆਂ ਟਿੱਕੀਆਂ ਕੱਟਾਂਗੇ। ਖਾ ਕੇ ਦੇਖਿਓ ਤੁਸੀਂ ਕਿੰਨਾ ਸਵਾਦ ਆ ਤੇ ਕਮੈਂਟ ਕਰਕੇ ਦੱਸਣਾ ਜੀ ਕਿਹੋ ਜਿਹੀ ਲੱਗੀ। ਆਟਾ ਊਟਾ ਤਾਂ ਆਪ ਆਪਣੇ ਘਰਾਂ 'ਚ ਤਾਂ ਨਾਰਮਲ ਸੌਦਿਆਂ ਦੇ ਨਾਲ ਥੋੜਾ ਬਹੁਤਾ ਇਹੋ ਜਿਹਾ ਮਿਕਸਚਰ ਲਿਆਇਆ ਕਰੋ, ਚੱਲ ਜਾਂਦਾ ਕੰਮ। ਕੋਈ ਨਹੀਂ, ਮਿਲਦੇ ਆ ਫਿਰ। ਤੇ ਮੇਰੇ ਸਬਸਕ੍ਰਾਈਬਰਾਂ ਨੂੰ ਬੇਨਤੀ ਹੈ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜਾ ਪਹਿਲਾਂ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਮੈਂ ਇੱਕ ਆਪਦਾ ਹੋਰ ਵੀ ਚੈਨਲ ਨਾਲ ਤੋਲਿਆ ਕੁਕਿੰਗ ਦਾਦੀ, ਉਹਦੇ ਤੇ ਵੀ ਸਬਸਕ੍ਰਾਈਬ ਕਰਿਓ ਜੀ। ਉਹਦੇ ਤੇ ਮੈਂ ਜੇ ਸ਼ਾਰਟ ਹੀ ਪਾਉਣੀ ਆ, ਸ਼ਾਰਟ ਦੇਖਦੇ ਰਿਹਾ ਕਰੋ। ਵੀ ਦਿਖਾਈ ਸੀ ਜੀ, ਉਹ ਜਮਾਉਣ ਦੇ ਵਾਸਤੇ ਰੱਖੀ ਹੋਈ ਸੀ, ਹੁਣ ਜੰਮ ਚੁੱਕੀ, ਆਪਾਂ ਉਹਦੀਆਂ ਟਿੱਕੀਆਂ ਕੱਟਤੀਆਂ ਨੇ। ਇਹ ਸਿਰਫ ਸੂਜੀ ਦੀ ਮਦਦ ਤੇ ਆਪਾਂ ਮਿਲਕ ਪਾਊਡਰ ਦੀ ਮਦਦ ਦੇ ਨਾਲ ਹੀ ਬਣਾਈ ਗਈ ਆ, ਬਹੁਤ ਸੌਖੇ ਤਰੀਕੇ ਨਾਲ ਬਣਾਈ ਹੈ। ਦੇਖੋ ਕਿੰਨੀ ਸੌਫਟ ਸੌਫਟ ਆ। ਇਹ ਲਓ ਜੀ, ਦੇਖੋ, ਬਿਲਕੁਲ ਐ ਨਹੀਂ ਹੈਗਾ ਵੀ ਕੋਈ ਇਹਨੂੰ ਸਿਆਣਾ ਨਹੀਂ ਖਾ ਸਕਦਾ, ਵੀ ਉਹਦੇ ਦੰਦ ਹੈ ਨਹੀਂ, ਵੀ ਉਹ ਤੇ ਖਾਧੀ ਨਹੀਂ ਜਾਣੀ। ਤੁਸੀਂ ਵੀ ਇੱਕ ਵਾਰ ਆਪਦੇ ਚੁੱਲ੍ਹੇ ਤੇ ਬਣਾ ਕੇ ਟਰਾਈ ਕਰਿਓ, ਟਰਾਈ ਕਰਕੇ ਦੱਸਿਓ ਵੀ ਕਿਹੋ ਜਿਹੀ ਲੱਗੀ ਰੈਸਪੀ। ਅੱਗੇ ਤੋਂ ਵੀ ਆਪਾਂ ਕੋਈ ਬੇਸਣ ਦੀ ਜਾਂ ਕੋਈ ਇਹਦੀ ਇਹਦੇ ਵਿੱਚ ਮਿਲਕ ਪਾਊਡਰ ਪਾਉਣ ਦੇ ਨਾਲ ਸਿਰਫ ਆਪਾਂ ਨੂੰ ਇਹ ਫਾਇਦਾ, ਆਪਾਂ ਨੂੰ ਬਿਲਕੁਲ ਖੋਏ ਵਾਲੀ ਬਰਫੀ ਦਾ ਹੀ ਮਜ਼ਾ ਆ ਰਿਹਾ ਵੀ ਜਿਵੇਂ ਆਪਾਂ ਖੋਆ ਬਣਾਇਆ ਨਾ ਉਸੇ ਤਰ੍ਹਾਂ ਹੀ ਆ। ਬਹੁਤ ਸਵਾਦ ਆ ਜੀ, ਦੇਖੋ ਦੇਖਣ ਨੂੰ ਵੀ ਬਹੁਤ, ਬਣਦੀ ਵੀ ਬਹੁਤ ਜਲਦੀ ਤੋਂ ਜਲਦੀ। ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ।